ਤੁਸੀਂ ਇਹ ਦੇਖ ਲਓ, ਮੈਂ ਤਾਂ ਇਹ ਗੱਲ ਕਰਦਾ ਵੀ ਜਿਹੜੇ ਸਾਡੇ ਸਮਾਜ ਦੇ ਡਾਕਟਰ ਆ, ਜਦੋਂ ਤਾਂ ਚੱਲਦਾ ਹੁੰਦਾ ਉਦੋਂ ਨਹੀਂ ਸਾਡੇ ਸਮਾਜ ਨੂੰ ਬੰਦੇ ਕਿਸੇ ਨੂੰ ਬੰਦੇ ਨੂੰ ਪੁੱਛਦੇ। ਜਦੋਂ ਚੀਜ਼ ਹੱਥੋਂ ਚੱਲ ਜਾਂਦੀ ਆ ਤੇ ਫਿਰ ਮੈਨੂੰ ਲੱਗਦਾ ਵੀ ਕੋਈ ਵਿਦੇਸ਼ 'ਚ ਬੈਠਾ ਕਿਹੜੀ ਵੀ ਕੰਟਰੀ 'ਚ ਸਾਰਿਆਂ ਨੂੰ ਅਪਰੋਚ ਕਰਦੇ ਆ, ਜਿੰਨੀਆਂ ਜਥੇਬੰਦੀਆਂ ਉਹਨਾਂ ਨੂੰ ਅਪਰੋਚ ਕਰਦੇ ਆ, ਸੰਤਾਂ ਮਹਾਂਪੁਰਸ਼ਾਂ ਨੂੰ ਅਪਰੋਚ ਕਰਦੇ ਆ। ਜੇ ਇਹੀ ਅਪਰੋਚ ਤਾਲੇ ਲਾਉਣ ਤੋਂ ਪਹਿਲਾਂ ਆਪਾਂ ਕੀਤੀ ਹੁੰਦੀ, ਜੇਕਰ ਨਹੀਂ ਵੀ ਕਿਤੇ ਗੱਲ ਬਣੀ ਡੇਰੇ 'ਚ, ਤੇ ਸਮਾਜ ਵਿੱਚ ਵੀਡੀਓ ਪਾਉਂਦੇ ਵੀ ਯਾਰ ਆਹ ਕਾਰਨਾਂ ਕਰਕੇ ਅਸੀਂ ਪੈਸੇ ਨਹੀਂ ਦੇ ਸਕੇ, ਵੀ ਇਹ ਸਾਡੇ ਹੱਥੋਂ ਚੱਲ ਜਾਣਾ। ਅੱਜ ਤੁਸੀਂ ਦੇਖ ਲਓ ਵੀ ਅੱਜ ਡਾਕਟਰ ਸਾਹਿਬ ਦੀ ਗੱਲ ਜਿਹੜੀ ਉਹ ਖਤਮ ਹੋ ਗਈ। ਅੱਜ ਸਮਾਜ ਜਿਹੜਾ ਇਕੱਠਾ ਹੋਇਆ ਇੱਥੇ, ਹਰ ਇੱਕ ਐਨ ਆਰ ਆਈ ਸਾਥੀ ਸਾਡੇ ਵੀਰ ਬਾਹਰੋਂ ਇਸੀ ਦੁੱਖ ਤੋਂ ਆਏ ਆ ਵੀ ਸਾਡਾ ਹਸਪੀਟਲ ਜਿਹੜਾ ਤਾਲੇ ਲੱਗੇ, ਬਾਹਰੋਂ ਆਏ ਲੋਕੀ, ਬਾਹਰੋਂ ਆਏ ਸਾਰੇ ਸਾਰੇ ਗੰਭੀਰਤਾ ਲੈ ਰਹੇ ਆ। ਤੇ ਇਹ ਕਾਰਨ ਕਿਹੜਾ ਹੋਇਆ? ਡਾਕਟਰ ਦਾ। ਜੇ ਲੋਨ ਲਿਆ ਲੋਨ ਲਿਆ ਤੇ ਬੈਂਕ ਨੂੰ ਮੋੜਨਾ ਸਾਨੂੰ ਆ, ਪਰ ਸਰਕਾਰ ਤੋਂ ਵੀ ਇਹ ਕਰਦੇ ਆ ਵੀ ਜਦ ਦੂਜੇ ਸਮਾਜ ਦੇ ਲੋਕਾਂ ਦਾ ਜਿਹੜਾ ਕਰਜ਼ਾ ਆ ਮਾਫ ਕਰ ਦਿੰਦੇ ਆ, ਸਾਡੇ ਜਿਹੜੇ ਗਰੀਬ ਲੋਕ ਜਿਹੜੇ ਖੇਤਾਂ 'ਚ ਮਜ਼ਦੂਰੀ ਕਰਦੇ, ਕਿਰ ਕਿਰਤ ਕਰਦੇ ਆ, ਮੈਂ ਨਹੀਂ ਕਦੀ ਸੁਣਿਆ ਵੀ ਆਹ ਗਰੀਬ ਲੋਕਾਂ ਦਾ ਇੰਨਾ ਬਜਟ ਦਿੱਤਾ ਵੀ ਲੋਨ ਮਾਫ ਕੀਤਾ, ਕਦੀ ਕਿਸੇ ਸਰਕਾਰ ਨੇ ਨਹੀਂ ਕੀਤਾ, ਚਾਹੇ ਆਪਾਂ ਆਮ ਆਦਮੀ ਪਾਰਟੀ ਪਿਛਲੀ ਸਰਕਾਰਾਂ ਦੇ ਲਓ, ਪਰ ਸਾਨੂੰ ਪੁੱਛਦੇ ਕੋਈ ਨਹੀਂ। ਅੱਜ ਜੇ ਇੱਥੇ ਕਰਜ਼ਾ ਤੇ ਕਈ ਅਫਸਰ ਜਿਹੜੇ ਸਾਡੇ ਸਰਕਾਰ ਦੇ ਐਮ ਪੀ ਐਮ ਐਲ ਏ ਆ, ਕਹਿੰਦੇ ਚੰਡੀਗੜ੍ਹ ਆ ਜਾਓ ਜੀ, ਅਸੀਂ ਤੁਹਾਡਾ ਹੱਲ ਕਰਦੇ ਹਾਂ, ਸਾਨੂੰ ਮੰਗ ਪੱਤਰ ਦੇ ਦਿਓ। ਯਾਰ ਮੈਂ ਹੁਣ ਇੱਥੋਂ ਮਹਾਂਪੁਰਸ਼ਾਂ ਨੂੰ ਲੈ ਕੇ ਚੰਡੀਗੜ੍ਹ ਜਾਵਾਂ? ਅੱਜ ਜੇ ਸੰਤ ਸਮਾਜ ਇੱਥੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਸੰਤ ਕੁਲਵੰਤ ਰਾਮ ਜੀ, ਡੇਰਾ ਸੱਚਖੰਡ ਬੱਲਾਂ ਦੇ ਟਰਸਟੀ ਸਾਹਿਬਾਨ ਸਾਰੇ ਗੰਭੀਰਤਾ ਲੈ ਰਹੇ, ਉਹ ਇੱਥੇ ਆਉਣ ਨੂੰ ਤਿਆਰ ਆ, ਤੇ ਸਾਡੇ ਜਿਹੜੇ ਐਮ ਐਲ ਏ ਐਮ ਪੀ ਆ ਉਹ ਕਹਿੰਦੇ ਚੰਡੀਗੜ੍ਹ ਆਓ, ਆਪਾਂ ਕਿਸੇ ਨੂੰ ਮੰਗ ਪੱਤਰ ਦੇਣਾ ਨਹੀਂ, ਕਿਸੇ ਨੂੰ ਕੁਛ ਨਹੀਂ ਦੇਣਾ। ਇਹ ਆਪਣੇ ਆਪ ਜਿਹੜਾ ਅਨਾਉਂਸ ਕਰਨ ਵੀ ਅਸੀਂ ਜਿਹੜਾ ਕਰਜ਼ਾ ਸੀ ਸਰਕਾਰ ਵੱਲੋਂ ਅਸੀਂ ਮਾਫ ਕਰਦੇ ਹਾਂ। ਇਹ ਤਾਂ ਤਾਂ ਸਮਾਜ ਨੂੰ ਪਤਾ ਚੱਲੇ ਵੀ ਸਰਕਾਰ ਸਾਡੀ ਹੈ। ਸਰਕਾਰ ਨੇ ਤਾਂ ਕੋਈ ਐਕਸ਼ਨ ਲੈਣਾ ਨਾ, ਕੋਈ ਮੂਵਮੈਂਟ ਕਰਦੀ, ਨਾ ਕੋਈ ਗੱਲਬਾਤ ਕਰਦੀ, ਸਮਾਜ ਦਾ ਕੋਈ ਨਹੀਂ। ਪਰ ਇੱਥੇ ਅਸੀਂ ਜਿਹੜੀ ਹੱਥ ਵੀ ਜੋੜਨੇ ਆ, ਅਸੀਂ ਸਰਕਾਰ ਤੋਂ ਕਿਉਂ ਜੋੜੀਏ? ਅਸੀਂ ਜਿਹੜੇ ਐਨ ਆਰ ਆਈ ਸਾਥੀ ਸਾਡੇ ਬਾਹਰ ਬੈਠੇ ਹਰ ਕੰਟਰੀ, ਅਸੀਂ ਉਹਨਾਂ ਨੂੰ ਹੱਥ ਜੋੜ ਲਾਂਗੇ, ਉਹ ਤਿਆਰ ਆ। ਕਹਿੰਦੇ ਆਪਣੇ ਰਹਿਬਰਾਂ ਦਾ ਨਾਮ ਜਿਹੜਾ ਬਦਨਾਮ ਨਹੀਂ ਹੋਣ ਦੇਣਾ।
ਨਹੀਂ, ਪਰ ਇਹ ਵੀ ਸੁਣਿਆ ਸੀ ਕਿ ਹਸਪੀਟਲ ਬੜੀ ਅੱਛੀ ਪ੍ਰੋਫਿਟ ਚੱਲ ਰਿਹਾ, ਪਰ ਇੱਕਦਮ ਐਡਾ ਲੋਨ ਚਾਰ ਲੱਖ ਇਸ ਵੇਲੇ ਲੋਨ ਹੈ, ਕੀ ਰੀਜ਼ਨ ਕੀ ਰਿਹਾ? ਕੋਈ ਇਹਦੇ ਧਿਆਨ 'ਚ ਤੁਹਾਡੇ ਆਇਆ ਕੋਈ ਧਿਆਨ 'ਚ ਕੀ ਕਾਰਨ ਸੀਗੇ?
ਮੈਂ ਤਾਂ ਦੇਖੋ ਸਾਰਿਆਂ ਨੂੰ ਪੁੱਛਿਆ, ਜਦੋਂ ਆਪਣੇ ਚਾਰ ਲੱਖ ਕੁਛ ਦੀ ਜਿਹੜੀ ਪੇਮੈਂਟ ਆ ਹਰ ਮਹੀਨੇ ਜਾਂਦੀ ਸੀ, ਲੋਨ ਇਹਨਾਂ ਨੇ ਦੋ ਕਰੋੜ ਲੈ ਲਿਆ, ਕਹਿੰਦੇ ਕਰੋੜ ਕਰੋੜ ਰੁਪਈਆ ਵਾਪਸ ਦਿੱਤਾ। ਪਰ ਮੈਂ ਸਟੇਟਮੈਂਟ ਦੇ ਬਿਹਾਫ 'ਤੇ ਆਪਾਂ ਕਰ ਸਕਦੇ ਵੀ ਕਿੰਨਾ ਗਿਆ, ਕਿੰਨਾ ਰਿਹਾ, ਕੀ ਪ੍ਰਚਾਰਨ ਕੀ ਆ, ਪ੍ਰੋਫਿਟ ਕੀ ਹੁੰਦਾ, ਇਨਪੁਟ ਕੀ ਹੁੰਦੀ ਆ, ਆਊਟਪੁੱਟ, ਇਹ ਸਾਰਾ ਕੁਝ ਤਾਂ ਕਾਗਜ਼ਾਂ ਦੇ ਬਿਹਾਫ 'ਤੇ, ਪਰ ਇਹਨਾਂ ਨੇ ਫਾਈਲ ਹਾਲੇ ਤੱਕ ਦਿੱਤੀ ਨਹੀਂ। ਆਪਾਂ ਇਹਨਾਂ ਕੋਲ ਬਾਰ-ਬਾਰ ਫਾਈਲ ਮੰਗੀ ਸੀ ਵੀ ਫਾਈਲ ਦੇ ਦਿਓ, ਇਹ ਕਹਿੰਦੇ ਸੀ ਵੀ ਦੇ ਦਾਂਗੇ ਆਪਾਂ। ਸਮਝ ਅੱਜ ਦਾ ਵੀ ਦੱਸਿਆ ਸਾਰਿਆਂ ਨੂੰ ਵੀ ਆਪਾਂ ਇੱਥੇ ਇਕੱਠੇ ਹੋਣਾ, ਤੁਸੀਂ ਆ ਜਾਓ, ਵੀ ਸਾਰਾ ਸਮਾਜ ਇਕੱਠਾ, ਵੀ ਸਾਰੇ ਸਮਾਜ ਦੇ ਵਿੱਚ ਗਲਤ ਰੱਖੀਏ ਵੀ ਕਾਰਨ ਕੀ ਹੈ। ਹੁਣ ਬੈਂਕ ਕਹਿੰਦੀ ਆ ਵੀ ਇਹ ਦੋ ਹਜ਼ਾਰ ਇੱਕੀ ਦਾ ਐਨ ਪੀ ਅਕਾਊਂਟ ਆ, ਵੀ ਕਿਸ਼ਤ ਨਹੀਂ ਦੇ ਸਕੇ। ਅਸੀਂ ਬਾਰ-ਬਾਰ ਇਹਨਾਂ ਨੂੰ ਕਿਹਾ, ਅਸੀਂ ਚੰਡੀ ਜ਼ੋਨਲ ਅਫਸਰ ਤੇ ਗਏ ਆ, ਅਸੀਂ ਬ੍ਰਾਂਚ ਤੇ ਏਰੀਆ ਮੈਨੇਜਰ ਗਏ ਆ, ਕਿੰਨੀ ਵਾਰੀ ਗੱਲ ਹੋਈ, ਤਹਿਸੀਲਦਾਰ ਨੇ ਵੀ ਕਿੰਨਾ ਟਾਈਮ ਦਿੱਤਾ। ਉਹ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਖੀਰ ਵਿੱਚ ਇਹ ਤਾਲੇ ਲਾ ਗਏ।
ਇੱਕ ਤੇਰਾਂ ਲੱਖ ਦਾ ਚੈੱਕ ਵੀ ਇਹਨਾਂ ਨੇ ਦਿੱਤਾ ਜਿਹੜਾ ਬਾਉਂਸ ਹੋ ਕੇ ਆ ਗਿਆ, ਉਹ ਵੀ ਕਾਰਨ ਹੋਣਾ।
ਉਹ ਵੀ ਦੱਸਿਆ ਇਹਨਾਂ ਨੇ ਵੀ ਇੱਕ ਚੈੱਕ ਦਿੱਤਾ ਸੀ, ਉਹ ਜਿਹੜਾ ਨਹੀਂ ਬਾਉਂਸ ਬਾਉਂਸ ਹੋ ਗਿਆ, ਵੀ ਅਸੀਂ ਅਸੀਂ ਕੋਰਟ ਵਿੱਚ ਨਹੀਂ ਲਾਇਆ। ਚਲੋ ਪੋਜੈਸ਼ਨ ਜਿਹੜੀ ਆ ਕੋਰਟ ਥਰੂ ਨਹੀਂ ਹੋਈ, ਇਹਨਾਂ ਨੇ ਆਪਣੇ ਆਪ ਕਰ ਲਈ। ਗੱਲ ਇੱਥੇ ਤਾਲੇ ਖੋਲ੍ਹਣ ਦੀ ਨਹੀਂ। ਅੱਜ Guru Ravidas tiger force ਤੁਹਾਡੀ ਮੀਡੀਆ ਨਾਲ ਕਹਿੰਦੀ ਹੈ, ਖੋਲ੍ਹਣ ਦਾ ਕੋਈ ਪ੍ਰੋਬਲਮ ਨਹੀਂ। ਜਦੋਂ ਤਾਲੇ ਲਾਏ ਸੀ ਪੰਜਾਂ ਮਿੰਟਾਂ 'ਚ ਖੋਲ੍ਹ ਸਕਦੇ ਸੀ, ਪਰ ਕਿਤੇ ਨਾ ਕਿਤੇ ਜਿਹੜੀ ਸੰਵਿਧਾਨਕ ਤੌਰ 'ਤੇ ਸਾਨੂੰ ਸਿਖਾਇਆ ਗਿਆ ਵੀ ਆਪਾਂ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਨਹੀਂ ਜਾਣਾ।
ਉਹ ਚੀਜ਼ ਸਾਨੂੰ ਕਿਤੇ ਨਾ ਕਿਤੇ ਲੈ ਲੈਂਦੀ ਹੈ, ਪਰ ਆਪਣੇ ਸਮਾਜ ਦੀ ਜਿਹੜੀ ਇੱਜ਼ਤ ਆ, ਆਨ ਬਾਨ ਸ਼ਾਨ, ਉਹਨੂੰ ਬਚਾਉਣਾ ਵੀ ਸਾਡਾ ਫਰਜ਼ ਬਣਦਾ।
ਜੇ ਗੱਲ ਕਰੀਏ ਤੇ ਸਮਾਜ ਦੀ ਤਾਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਦੋ ਐਮ ਐਲ ਏ ਜਿਹੜੇ ਕਿ ਬਹੁਜਨ ਸਮਾਜ ਦੇ ਵਿੱਚੋਂ ਨੇ, ਉਹਨਾਂ ਨਾਲ ਤੁਹਾਡੇ ਨਾਲ ਉਹਨਾਂ ਨੇ ਟਾਈ ਅਪ ਕੀਤਾ ਵੀ ਕੀ ਗੱਲ ਹੋਈ ਆ, ਜਾਂ ਅਸੀਂ ਕੁਝ ਸਰਕਾਰ ਵੱਲੋਂ ਹੈਲਪ ਕਰੀਏ, ਕੋਈ ਸਰਕਾਰ ਨਾਲ ਗੱਲਬਾਤ ਕਰੀਏ, ਕੋਈ ਉੱਦਾਂ ਦੀ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ, ਉਹਨਾਂ ਨਾਲ ਨਹੀਂ ਹੋਈ। ਡਾਕਟਰ ਸੁੱਖੀ ਜੀ ਦਾ ਫੋਨ ਆਇਆ ਸੀ, ਪਰ ਉਹਨਾਂ ਨੇ ਵੀ ਦੱਸਿਆ ਸੀ ਵੀ ਇੱਥੇ ਇਕੱਠੇ ਹੋਣਾ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ। ਸਾਡੇ ਨਛੱਤਰਪਾਲ ਜੀ ਦੇਖੋ ਵਿਧਾਨ ਸਭਾ 'ਚ ਬੋਲਦੇ ਆ, ਇੱਥੇ ਮੌਕੇ 'ਤੇ ਆਉਣਾ ਚਾਹੀਦਾ ਸੀ। ਦੇਖੋ ਪਾਰਟੀ ਨੂੰ ਖੜ੍ਹਨਾ ਚਾਹੀਦਾ ਸੀ ਇਹਨਾਂ ਨੂੰ। ਮੈਂ ਕਹਿੰਦਾ ਵੀ ਆਪਾਂ ਫੋਨ, ਮੈਂ ਫੇਰ ਤੁਹਾਨੂੰ ਉਹੀ ਕਹਿੰਦਾ ਵੀ ਜ਼ਰੂਰੀ ਨਹੀਂ ਵੀ ਅਸੀਂ ਤੁਹਾਨੂੰ ਦੱਸ ਦਈਏ ਵੀ ਤੁਸੀਂ ਆਓ। ਜਦੋਂ ਵੀਡੀਓ ਵਾਇਰਲ ਹੋ ਗਈ, ਵੀਡੀਓ ਵਾਇਰਲ ਤੋਂ ਬਾਅਦ ਆਪਣੇ ਆਪ ਹੀ ਇੱਥੇ ਆਉਣਾ ਚਾਹੀਦਾ ਸੀ। ਅੱਜ ਜਿਹੜਾ ਸਮਾਜ ਆ, ਮੈਂ ਹਰ ਇੱਕ ਬੰਦੇ ਨੂੰ ਕਾਲ ਨਹੀਂ ਕੀਤੀ ਸੀ, ਆਪਾਂ ਵੀਡੀਓ ਪਾਈ ਸੀ ਤੇ ਸਾਡੀ ਬੇਨਤੀ ਤੇ ਵੀ ਸਾਰੇ ਸਮਾਜ ਇਕੱਠੇ ਹੋਏ ਆ ਤੇ ਇਹਨਾਂ ਨੂੰ ਵੀ ਆਉਣਾ ਚਾਹੀਦਾ ਸੀ। ਅੱਜ ਜੇ ਦੁੱਖ ਇਕੱਲਾ ਸਾਨੂੰ ਹੀ ਹੈ, ਇਕੱਲੇ ਐਨ ਆਰ I ਨੂੰ ਦੁੱਖ ਆ ਤੇ ਐਮ ਐਲ ਏ ਨੂੰ ਵੀ ਦੁੱਖ ਹੋਣਾ ਚਾਹੀਦਾ, ਐਮ ਪੀ ਨੂੰ ਦੁੱਖ ਹੋਣਾ ਚਾਹੀਦਾ। ਅੱਜ ਰਹਿਬਰਾਂ ਦੇ ਨਾਂ 'ਤੇ ਤੁਸੀਂ ਜਦੋਂ ਬੰਦ ਕਰਤਾ, ਬੋਲਣ ਨੂੰ ਤਿਆਰ ਨਹੀਂ, ਜਦੋਂ ਵੋਟਾਂ ਆਉਣੀਆਂ ਸਾਡਾ ਸਮਾਜ ਸਾਡਾ ਸਮਾਜ, ਇਹਦਾ ਇਹ ਚੀਜ਼ ਦਾ ਆਪਾਂ ਰਿਜ਼ਲਟ ਤੁਹਾਨੂੰ ਵੋਟਾਂ ਵਿੱਚ ਦੱਸਾਂਗੇ, ਇਹਦਾ ਵਿਰੋਧ ਵੀ ਆਪਾਂ ਕਰਾਂਗੇ।
ਇਸੇ ਜੀ ਜਿਵੇਂ ਤੁਸੀਂ ਦੱਸਿਆ ਕਿ ਵਿਰੋਧ ਵੀ ਹੋਏਗਾ, ਇਨ ਕੇਸ ਜਦੋਂ ਸਾਰੇ ਸਾਥੀ ਰਲ ਕੇ, ਪੂਰਾ ਸਮਾਜ ਰਲ ਕੇ ਇਹ ਜਿੰਦਰੇ ਖੋਲ੍ਹ ਦਿੰਦੇ ਆ, ਫਿਰ ਇਹਦਾ ਪ੍ਰਬੰਧਕ ਕਿਹਦੇ ਕੋਲ ਰਹੇਗਾ? ਜਿਵੇਂ ਪਹਿਲਾਂ ਦੱਸਿਆ ਕਿ ਰਜਿਸਟਰੀ ਜਿਹੜੀ ਹੈ ਨਿੱਜੀ ਤੌਰ 'ਤੇ ਬਣਾਈ ਗਈ ਸੀ, ਡਾਕਟਰ ਨਾਮਦੇਵ ਵੱਲੋਂ ਸ਼ੁਰੂ ਕੀਤਾ ਸੀਗਾ, ਚਲੋ ਬਿਮਾਰ ਹੋ ਗਏ, ਡਾਕਟਰ ਬੱਲ ਉਹਨਾਂ ਨੇ ਹੈਂਡਓਵਰ ਲੈ ਲਿਆ। ਉਸ ਤੋਂ ਬਾਅਦ ਜਦੋਂ ਤੁਹਾਡੇ ਹੱਥ ਪਾਵਰ ਆਉਂਦੀ ਹੈ, ਫਿਰ ਇਹਦੇ ਰਜਿਸਟਰੀ ਕਿਹਦੇ ਨਾਂ 'ਤੇ ਹੋਏਗੀ, ਇਹਦੀ ਕਮੇਟੀ ਮੈਨੇਜਮੈਂਟ ਕੌਣ ਕਰੇਗਾ, ਕਿਵੇਂ ਚਲਾਇਆ ਜਾਵੇਗਾ ਇਹ?
ਜਿਹੜੀ ਰਜਿਸਟਰੀ ਹੈ ਜੀ ਸਾਡਾ, ਦੇਖੋ ਰਹਿਬਰਾਂ ਦਾ ਨਾਂ ਲਿਖਿਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਹੋਊਗੀ। ਜਿੰਨੇ ਸਾਡੇ ਪੰਜਾਬ ਦੇ ਵਿੱਚ ਡੇਰੇ ਆ, ਸਾਰੇ ਮਹਾਂਪੁਰਸ਼ ਨੂੰ ਦੇਖ ਰੇਖ ਕਰੂੰਗੇ। ਜਿੰਨੇ ਐਨ ਆਰ I ਬੈਠੇ ਆ, ਐਨ ਆਰ I ਸਾਰੇ ਕੰਟਰੀਆਂ ਦੇ ਵਿੱਚੋਂ ਮੈਨੇਜਮੈਂਟ ਕਮੇਟੀ ਜਿਹੜੀ ਐਨ ਆਰ I ਬਣਾਵਾਂਗੇ।
ਅਗਰ ਬੈਂਕ ਤੋਂ ਨਾਲ ਸੈਟਲਮੈਂਟ ਨਹੀਂ ਹੁੰਦੀ, ਬੈਂਕ ਆਪਣੀ ਕਾਰਵਾਈ ਤੇ ਅੜਿਆ ਰਿਹਾ, ਫਿਰ ਤੁਹਾਡਾ ਨੈਕਸਟ ਅਗਲਾ ਕੀ ਸਟੈਪ ਹੋਏਗਾ?
ਫਿਰ ਆਪਣਾ ਸਖਤ ਹੈ, ਜਿਹਨਾਂ ਤੇ ਕਾਰਵਾਈ ਕਰਾਵਾਂਗੇ, ਜੋ ਕਾਰਵਾਈ ਤਾਂ ਬਣਦੀ ਹੈ। ਸਾਰਾ ਰੋਡ ਬੰਦ ਕਰਾਂਗੇ, ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਉਨਾ ਚਿਰ ਅਣਮਿੱਥੇ ਸਮੇਂ ਲਈ ਬੈਠਾਂਗੇ ਆਪਾਂ।
ਅਗਰ ਸੈਟਲਮੈਂਟ ਐਨ ਆਰ ਆਈ ਨੂੰ ਅਪੀਲ ਕਰੋ, ਕਿੰਨੇ ਇਸ ਪੈਸੇ ਦੀ ਡਿਮਾਂਡ ਹੋਏਗੀ, ਕਿੰਨਾ ਕੁ ਤੁਸੀਂ ਜਿਹੜਾ ਲੋਕਾਂ ਨੂੰ ਅਪੀਲ ਕਰੋਗੇ?
ਨਹੀਂ, ਇਹ ਤਾਂ ਤਿੰਨ ਕਰੋੜ ਕੁਛ ਕਹਿੰਦੇ ਆ। ਜਦੋਂ ਕਈਆਂ ਦੇ ਜਦੋਂ ਸੈਟਲਮੈਂਟ ਕੀਤੀ ਆਪਾਂ, ਕਈਆਂ ਦਾ ਡੇਢ ਕਰੋੜ ਸੀ, ਅਠੱਤੀ ਲੱਖ 'ਚ ਹੋਇਆ। ਤੇ ਇਹਨੂੰ ਵੀ ਆਪਾਂ ਚਾਹੁੰਦੇ ਹਾਂ ਵੀ ਜਿੰਨੀ ਸਾਡਾ ਵਾਜਬ ਹੋਵੇ ਉਹ ਵਾਜਬ ਆਪਾਂ ਹੀ ਘਰ ਰੱਖਾਂਗੇ ਵੀ ਸਾਡੀ ਇੰਨੀ ਇੱਥੇ ਤੱਕ ਆਪਾਂ ਦੇ ਸਕਦੇ ਹਾਂ। ਜੇ ਕੋਈ ਉਹਨਾਂ ਚਿਰ ਨਹੀਂ ਬਣਦੀ ਫਿਰ ਸਖਤ ਐਕਸ਼ਨ ਜਾਂ ਲਿਆਉਂਗਾ।
ਆਹ ਜੋ ਖਾਲੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਬਿਲਡਿੰਗ ਜਿਹੜੀ ਆ ਸ਼੍ਰੀ ਗੁਰੂ ਰਵਿਦਾਸ ਮਿਸ਼ਨ charitable hospital Thandian, ਜਿਹੜਾ ਕਿ ਬੰਗਾ ਦੇ ਨਜ਼ਦੀਕ, ਜਦੋਂ ਨਵਾਂ ਸ਼ਹਿਰ ਜਾਈਏ ਤਾਂ ਬੰਗਾ ਦੇ ਬਿਲਕੁਲ ਨਾਲ ਨੇ। ਇਹ ਕਹਿੰਦੇ ਹਸਪੀਟਲ ਜਿਹੜਾ ਕੁਝ ਟਰਸਟੀਆਂ ਵੱਲੋਂ ਕੁਝ ਆਪਣੇ ਪੈਸੇ ਇਕੱਠੇ ਕਰਕੇ ਇੱਕ ਜ਼ਮੀਨ ਲਈ ਗਈ ਤੇ ਜ਼ਮੀਨ ਜਿਹੜੀ ਆ ਕੁਝ ਐਨ ਆਰ I funds ਵੀ ਸੀਗੇ, ਕੁਝ ਲੈਣ ਤੋਂ ਬਾਅਦ ਜਿਹੜੀ ਜ਼ਮੀਨ ਆਪਣੇ ਨਾਂ 'ਤੇ ਕਰਵਾ ਦਿੱਤੀ ਗਈ ਤੇ ਉਹ ਜ਼ਮੀਨ ਜਿਹੜਾ ਪੈਸਾ ਲਿਆ ਗਿਆ ਸੀ, ਉਹ ਜਿਹੜਾ ਹਸਪਤਾਲ ਦੇ ਉੱਤੇ ਬਿਲਡਿੰਗ ਦੇ ਉੱਤੇ ਪੈਸੇ ਲੱਗੇ ਸੀ ਜਾਂ ਹੋਰ ਕੁਝ ਜਿਹੜਾ ਸਮਾਨ ਲਿਆ ਗਿਆ ਸੀ, ਉਹਦਾ ਜਿਹੜਾ ਆ ਲੋ ਬੈਂਕ ਤੋਂ ਜਿਹੜਾ ਕਾਫੀ ਜਿਹੜਾ ਲੋਨ ਲਿਆ, ਉਹਦੀਆਂ ਕਿਸ਼ਤਾਂ ਵਾਪਸ ਨਾ ਹੋਈਆਂ ਤੇ ਜਿਹਨੂੰ ਜਿਹੜਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਐਨ ਪੀ ਏ ਕਰਾਰ ਕਰਤਾ, ਦੋ ਕਰੋੜ ਚੁਰੰਜਾ ਲੱਖ ਨੌ ਸੌ ਪਚਵੰਜਾ ਰੁਪਈਏ ਜਿਹੜੇ ਚਾਰ ਬੰਦਿਆਂ ਦੇ ਨਾਂ ਤੇ ਜਿਹੜੀ ਜ਼ਮੀਨ ਸੀ, ਅ, ਇਹਨਾਂ ਨੇ ਟਰਸਟ ਜਿਹੜਾ ਖੁਦ ਆਪ ਬਣਾਇਆ ਸੀ, ਆਪੇ ਚਾਰੇ ਬੰਦੇ ਜਿਹੜੇ ਮਦੋਏ ਸੀਗੇ। ਇਹਦਾ ਮਕਸਦ ਇਹ ਸੀ ਕਿ ਗਰੀਬਾਂ ਨੂੰ, ਜਿਵੇਂ ਅੱਜ ਕੱਲ੍ਹ ਬਾਹਰ ਬ- ਮਹਿੰਗੇ ਮਹਿੰਗੇ ਹਸਪਤਾਲਾਂ ਦੇ ਵਿੱਚ ਮਹਿੰਗੇ ਮਹਿੰਗੇ ਇਲਾਜ ਹੁੰਦੇ ਨੇ, ਲੋ- ਗਰੀਬ ਲੋਕਾਂ ਕੋਲ ਪੈਸਾ ਨਹੀਂ ਹੁੰਦਾ ਕਿ ਉਹ ਇਲਾਜ ਕਿੱਥੋਂ ਕਰਾਉਣ। ਸੋ ਉਹਨਾਂ ਨੂੰ ਦੇਖਦਿਆਂ ਜਿਹੜਾ ਇਹ ਹਸਪਤਾਲ ਆ ਬਣਾਇਆ ਗਿਆ ਸੀ ਤਾਂ ਕਿ ਗਰੀਬਾਂ ਨੂੰ ਸਹੂਲਤਾਂ ਮਿਲ ਸਕਣ। ਪਰ ਇਸ ਹਸਪੀਟਲ ਦੇ ਵਿੱਚ ਜਿਹੜਾ ਲੋਨ ਸੀ, ਉਹ ਨਾ ਉਹਦੀ ਅਦਾਇਗੀ ਨਾ ਹੋਣ ਕਰਕੇ ਜਿਹੜਾ ਸੀ ਅ, ਪੰਜਾਬ ਨੈਸ਼ਨਲ ਬੈਂਕ ਵੱਲੋਂ ਜਿਹੜਾ ਸੀ ਉਹਨੂੰ ਸੀ ਪੋਸੈਸ਼ਨ ਕਰ ਲਿਆ ਗਿਆ, ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ। ਤੇ ਅੱਜ ਉਸੇ ਸੰਬੰਧੀ ਦੇ ਵਿੱਚ ਸਾਧੂ ਸੰਪਰਦਾ ਸੁਸਾਇਟੀ ਦੇ ਪ੍ਰਧਾਨ ਅ, ਬਾਬਾ ਕੁਲਵੰਤ ਜੀ ਭਰੋ ਮਜਾਰੇ ਵਾਲੇ ਤੇ ਨਾਲ jassi talhan ਸਮੇਤ ਹੋਰ ਬਹੁਤ ਸਾਰੇ ਅ, ਜਿਹੜੇ ਅ, ਅ, ਧਾਰਮਿਕ ਆਗੂ ਜਾਂ ਕਹਿ ਸਕਦੇ ਹਾਂ ਸਮਾਜਿਕ ਲੋਕ ਜਿਹੜੇ ਸੀ ਆਏ ਸੀ।